ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਵਿਆਹ ਦੇ ਦਿਨ ਥੋੜ੍ਹੇ ਰਹਿ ਗਏ, ਨੇੜੇ ਹੀ ਆ ਚੁੱਕੇ ਆ ਤੇ ਹੁਣ ਸ਼ਾਪਿੰਗ ਦੇ ਵਿੱਚ ਰੁੱਝੇ ਆ। ਆਇਆ ਬੀਬੀ, ਅੱਜ ਮੰਮੀ ਨੂੰ ਵੀ ਉਹ ਕਰਾਂਗੇ, ਆਜਾ। ਤੇ ਅੱਜ ਮਾਂ ਮਾਤਾ ਵੀ ਜਾਊਗੀ ਨਾਲ ਤੇ ਬਾਪੂ ਵੀ ਜਾਊਗਾ। ਅੱਜ ਸ਼ਾਪਿੰਗ ਕਰਨ ਚੱਲਦੇ ਆਂਗੇ ਤੇ ਤਿੰਨ ਜਾਣੇ ਚੱਲਾਂਗੇ, ਉਧਰੋਂ ਵੀ ਆਉਣਗੇ, ਉਧਰੋਂ ਮੈਡਮ ਵੀ ਆਊਗੀ ਤੇ ਉੱਥੋਂ ਵਾਲੀ ਮੰਮੀ ਵੀ ਆ ਜੇ। ਸਾਰਿਆਂ ਨੂੰ ਸ਼ਾਪਿੰਗ ਰਲ ਮਿਲ ਕੇ ਕਰਾਂਗੇ। ਕਹਿੰਦੇ ਸੂਟ ਸਾਟ ਦੇਖਣੇ ਨੇ ਉਹਦੇ ਵੀ ਹਾਲੇ, ਤੇ ਕੁਛ ਕੁ ਮੰਮੀ ਦੀ ਖਰੀਦਦਾਰੀ ਆ ਤੇ ਜਿਹੜੀ ਕਰਦੇ ਹੁੰਦੇ ਆ ਮੰਨ ਲਓ ਵਿਆਹ ਦੀ ਪਾਣੀ ਪੂਣੀ ਬਾਹਰ ਨਾਲ ਮੰਮੀ ਨੇ ਸਮਾਨ ਖਰੀਦਣਾ ਸਾਰਾ।
ਪਾਣੀ ਭਰਨੀ ਬਾਹਰ ਗੜਬੀ ਗੁੜਬੀ ਲਿਆਉਣੀ।
ਤੇ ਨਾਲੇ ਬੀਬੀ ਨੇ ਮੇਰੇ ਜਿਵੇਂ ਆਪਾਂ ਨੰਦਾਂ ਦੇ ਕੁੜਤਾ ਪਾਉਣਾ, ਉਹ ਸਾਰਾ ਕੁਛ ਆਪਾਂ ਆਪਦੀ ਉਪਦੀ ਉਹਦਾ ਨਹੀਂ ਕਰਨਾ, ਜਿਵੇਂ ਬੇਬੇ ਬਾਪੂ ਕਹਿਣਗੇ ਉਹੋ ਜਿਹੀ ਪਸੰਦ ਦੀਆਂ ਚੀਜ਼ਾਂ ਹੀ ਖਰੀਦਣੀਆਂ ਆਪਾਂ ਸਾਰੀਆਂ। ਤੇ ਕੁੜਤਾ ਮੈਂ ਬੇਬੇ ਬਾਪੂ ਨੂੰ ਨਾਲ ਲਿਆ ਕੇ ਲੈ ਕੇ ਆਵਾਂਗੇ, ਕੁਛ ਉੱਤੋਂ ਦੀ ਜਿਹੜਾ ਪਾਵਾਂਗੇ ਉਹ ਵੀ ਉੱਤੋਂ ਬੇਬੇ ਬਾਪੂ ਨਾਲ ਹੀ ਜਾਣਗੇ, ਸਾਰਾ ਕੁਛ ਬੇਬੇ ਬਾਪੂ ਹੀ ਦਵਾਉਣਗੇ। ਇਕੱਠੇ ਹੋ ਕੇ ਚੱਲਦੇ ਹਾਂ ਅੱਜ ਸਾਰੀ ਫੈਮਿਲੀ ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਪਸੰਦ ਆਉਂਦਾ ਬੇਬੇ ਨੂੰ ਵੀ। ਬੇਬੇ ਨੂੰ ਤਾਂ ਬਸ ਇੱਕ ਚੀਜ਼ ਹੋ ਰਹੀ ਹੈ, ਬੇਬੇ ਕਹਿੰਦੀ ਮੈਨੂੰ ਤਾਂ ਉਹ ਸੋਹਣੇ ਜਿਹੇ ਦਵਾ ਦਿਓ ਪਾਣੀ ਵਾਰ ਕੇ ਪੀਣ ਵਾਲੇ, ਉਹ ਪੂਰੇ ਘੈਂਟ ਜਿਹੇ, ਕਹਿੰਦੀ ਜਿਹੜੇ ਸੋਹਣੇ ਜਿਹੇ ਹੁੰਦੇ ਸੱਜ ਸੁੱਜ ਜੇ, ਮੇਰੇ ਭਾਈ ਸੱਜ ਤੋੜਨੇ, ਕਹਿੰਦੀ ਉਹ ਵੀ ਪੂਰਾ ਸੋਹਣਾ ਜਿਹਾ ਦਵਾ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਦਵਾ ਦਾਂਗੇ ਤੈਨੂੰ, ਚੱਕਰ ਨਾ ਮੰਨ। ਅੱਜ ਚੱਲਦੇ ਆਂਗੇ ਤੇ ਬੇਬੇ ਬਾਪੂ ਨਾਲ ਹੀ ਜਾਣਗੇ ਤੇ ਕਰਦੇ ਹਾਂ ਤਿਆਰੀ, ਬਸ ਉੱਧਰ ਹੀ ਜਾਂਦੀ ਰੋਟੀ ਟੁੱਕ ਖਾ ਕੇ ਆਪਦਾ ਤੇ ਉੱਧਰ ਨੂੰ ਹੀ ਚੱਲਦੇ ਹਾਂ ਫਿਰ ਪੌਣੀਆਂ ਚੱਲੇ। ਤੇ ਅੱਜ ਆਪਾਂ ਸਾਰੀ ਖਰੀਦਦਾਰੀ ਜਿਹੜੀ ਵਿਆਹ ਦੀ ਹੈਗੀ ਉਹ ਸਾਰੀ ਖਰੀਦਦਾਰੀ ਕਰਾਂਗੇ, ਨਾਲੇ ਆਪਣੇ ਕੱਪੜੇ ਕੁੱਪੜੇ ਦੀ ਕਰਾਂਗੇ ਖਰੀਦਦਾਰੀ। ਵੀ ਨੇ ਤਾਂ ਕਢਾ ਲਿਆ ਸੱਜ, ਮਤਲਬ ਤੁਹਾਡੇ ਭਾਈਆਂ ਵਾਸਤੇ ਚੀਜ਼ ਕਢਾਈ ਹੈ ਇਹਨੇ।
ਲੈ ਹੋਰ ਫਿਰ
ਕਿਹਦੇ ਵਾਸਤੇ ਦੇ ਦੇ
ਹੁਣ ਥਾਲੀ ਥੂੜੀ ਵਾਲਾ ਇੰਤਜ਼ਾਮ ਕਰਾ ਰਹੀ ਹੈ ਬੇਬੇ,
ਦੇ ਦੋ ਥਾਲੀ ਚਾਹੀਦੀ
ਦਿਖਾ ਦੋ ਬਈ, ਕੋਈ ਨੀ, ਸਾਨੂੰ ਤਾਂ ਫਿਰ ਟਾਈਮ ਲੱਗੂਗਾ।
ਉਹ ਕੁੜੀਆਂ ਦਿਖਾ ਦੇ ਬਈ ਟੋਕਰੇ ਕੋਲ ਖਾਲੀ ਤਾਂ ਨਹੀਂ ਦੋ ਮਿੰਟ
ਹਾਂ ਬਈ, ਉਧਰ ਦਿਖਾ ਦੇ।
ਨਾ ਨਾ ਕੋਈ
ਲੱਗਣਾ ਪਸੰਦ ਕਰਨਾ ਹੈ।
ਆ ਵੀ ਵਧੀਆ।
ਥਾਲੀਆਂ ਪਸੰਦ ਕਰੀ ਜਾਂਦੀ ਹੈ ਬੇਬੇ ਤਾਂ।
ਮਹਿੰਗੀਆਂ ਨੇ ਜਿੰਨੇ ਡਿਜ਼ਾਈਨ।
ਹੈਂ
ਮੈਂ ਕਿਹਾ ਜਿੰਨੇ ਡਿਜ਼ਾਈਨ ਉਹਨੇ ਮਹਿੰਗੀਆਂ ਤੇਰੇ ਬਿਆਨ
ਇਹ ਕੁੜੀਆਂ ਨਾਲ ਮਹਿੰਗੀ ਆ।
<laughs> ਕੋਈ ਗੱਲ ਨਹੀਂ, ਇਹ ਤਾਂ ਥੋੜਾ ਮਾੜਾ ਮੋਟੀ ਫਰਕ ਡਿਫਰੈਂਸ ਹੁੰਦਾ, ਐਡਾ ਨਹੀਂ ਹੁੰਦਾ।
ਆ ਸੋਹਣੀ ਆ। ਹੈ ਬਈ, ਇਹ ਕਿੰਨੇ ਕਿੰਨੇ ਇਹਨਾਂ ਦਾ ਰੇਟ ਕੀ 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 ਰੇਟ ਹੈ ਇਹਨਾਂ ਦਾ? ਹੈਂ?
ਬੀਬੀ ਨੂੰ ਪਸੰਦ ਆ, ਨਾਲੇ ਡੈਡੀ ਨੂੰ ਪਸੰਦ ਕਰਾ ਦਿਓ। ਬੀਬੀ ਨੂੰ ਤਾਂ ਸੱਜ ਦਾ ਇਕੱਲੇ ਦਾ ਚੱਕਰ ਮੇਨ, ਕਿਉਂਕਿ ਮਾਮਿਆਂ ਜੀ ਨੇ ਸੱਜ ਹੀ ਤੋੜਨਾ ਹੈਗਾ। ਤਾਂ ਬਾਰ ਬਾਰ ਥਾਲੀ ਦਾ ਵੀ ਹੈ ਨਾ, ਮਾਂ ਚ ਪਾਣੀ ਵਾਰ ਕੇ ਪੀਣਾ।
ਹੂੰ
ਉਹ ਤਾਂ ਜ਼ਰੂਰੀ ਹੈ, ਮਿਹਨਤ ਸਾਦੀ ਹੈ।
ਹਾਂ
ਆਈ ਤਾਂ ਦੋ ਤਿੰਨ ਥਾਈਂ ਕੰਮ ਆਊ ਸੋਨੂੰ ਜਦੋਂ ਉਹ ਕਰਨਾਗਾ ਉਦੋਂ ਵੀ।
ਹਾਂ ਹਾਂ,
ਇਨੂੰ ਨੇਤਰ
ਆ ਕੀ ਹੈ ਨੇਤਰ?
ਨੇਤਰ ਹੂੰ
ਇਹ ਕੀ ਹੁੰਦਾ ਮੰਮੀ?
ਇਹ ਅੱਗੇ ਤਾਂ ਘਰੇ ਹੁੰਦੇ ਮਧਾਣੀਆਂ ਦੇ,
ਇਹੀ ਪਾਣੀ ਵਾਰਨ ਵਾਲਾ।
ਹਾਂ ਹਾਂ
ਅਸਲੀ ਤਾਂ ਉਹੀ ਹੁੰਦੇ। ਆਪਾਂ ਮਧਾਣੀਆਂ ਦੁੱਧ ਨਾਲ ਰਿੜਕਦੇ ਹੁੰਦੇ ਲੱਕੜ ਦੀ ਨਾਲ, ਆਪਣੇ ਪਿਆ ਵੀ ਹੋਊ ਉੱਧਰਲੇ ਘਰੇ ਕੋਲੇ।
ਹਾਂ, ਅੱਛਾ,
ਮੈਂ ਤਾਂ ਕਹਿੰਦੀ ਇਹਨੂੰ ਜੇ ਤੋਂ ਕੀ ਕਰਾਉਣਾ, ਕੱਲਾ ਨੇਤਰ ਹੀ ਲੈ ਲੈ।
ਕਿਉਂ ਇਹਨੂੰ ਲੈਣੀਆਂ ਨਹੀਂ ਉਸ ਵੇਲੇ?
ਗੜਬੀ ਦੇ ਥੱਲੇ ਇੰਨੂੰ ਹੀ ਲੱਗਦਾ ਜੀ।
ਹਾਂ, ਗੜਬੀ ਥੱਲੇ ਨੂੰ ਵੀ ਲੱਗੂਗਾ ਸਾਰਾ ਕੁਝ।
ਸਾਰਾ ਕੁਝ ਦੇ ਦੇ ਬਈ ਯਾਰ ਜੋ।
ਤਾਂ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜੀ। ਵੱਡੀ ਨਹੀਂ ਨਾ ਗੜਬੀ, ਛੋਟੀ ਲੈਣੀ ਹੈ।
ਹਾਂਜੀ ਦੇ ਦਿਓ, ਦੇ ਦਿਓ, ਵੱਡੀ ਦੇ ਦਿਓ, ਪਾਣੀ ਵਾਹਵਾ ਪੀ ਲੂਗੀ ਮੰਮੀ।
ਨਹੀਂ ਬਾਈ, ਛੋਟੀ ਦੇ ਦੋ, ਇਹ ਤਾਂ ਊਂ ਹੀ ਮਰ ਜਾਂਦਾ, ਇਹਦਾ ਕੀ ਆ।
ਬਾਬਾ ਕਿੰਨਾ ਕੁ ਪੀ ਲੂਗੀ ਪਿਆਰ ਬਾਈ
ਸਾਜੇ ਤੋੜ ਦੇਵਾਂ ਜੀ, ਇੱਕ ਸਾਜੇ
ਵਿੱਚ ਡੈਡੀ ਨੂੰ ਪਿਆ ਦੀ ਦੋ।
ਮਿੱਠਾ ਪਾਣੀ ਪੀਣਾ ਹੁੰਦਾ ਉਹ,
ਹੋਰ ਲੈਣਾ?
ਹੈਂ ਹੈਂ
ਮਾਂ ਨੂੰ ਪੀਣਾ ਪੈਂਦਾ।
ਸਾਜੇ ਖੋਲ ਦੇਵਾਂ?
ਹਾਂਜੀ।
ਹਾਂ ਬਈ, ਛੱਜ ਦੋ ਦੇ।
ਨਹੀਂ, ਉਹ ਆ ਮੰਮੀ, ਵਿੱਚ ਥੋੜਾ ਡੈਡੀ ਨੂੰ ਪਿਆ ਦੀ।
ਮੈਂ ਸਵਾਨ ਨਾ ਭੁਲਾ ਦੀ ਤੂੰ ਤੂੰ
ਤੇਰੀ ਥੋੜੀ ਪੀਂਦੇ ਹੁੰਦੇ ਨੇ,
ਹਾਂ,
ਮੰਮੀ ਵੀ ਪੀਂਦੇ ਆ।
ਉਹ ਵੀ ਪੀਂਦੇ ਆ।
ਮਾਮਾ ਨੇ ਵੀ ਵਾਹ ਤਾਂ ਤੈਨੂੰ ਦੀ ਮੰਮੀ ਨੂੰ ਉਡੀਕ ਸੀ ਨਾ ਮਾਂ।
ਹੂੰ
ਲੜ ਵੀ ਦੇ ਕਿੰਨੀ ਸੋਹਣਾ।
ਹਾਂ, ਸਾਰਾ ਪੀਣਾ ਹੁੰਦਾ ਮੰਮੀ ਉਹ? ਫਿਰ ਉਦੋਂ ਉਹ ਕਰ ਲਈ ਮਾੜਾ ਜਿਹਾ ਪਹਿਲਾਂ ਕੁੱਟ ਘੱਟ ਖਾਈ ਪੀ ਤਾਂ ਪੀ ਰਿਆ ਨਹੀਂ ਆਣਾ।
ਹੋਰ ਜਿਹੜਾ ਉਹ ਉਹ ਪੀਣਾ ਹੁੰਦਾ ਜਿਹੜਾ ਟਾਇਰਾਂ ਤੇ ਨਹੀਂ ਪਾਉਂਦੇ ਜਾਂਦੇ ਉਦੋਂ।
ਠੀਕ ਆ, ਕਿਤੇ ਉਹ ਹੋ ਜੀ।
ਪਹਿਲਾਂ ਤੁਰਨ ਵੇਲੇ ਵੀ ਪਾਉਣਾ ਪੈਂਦਾ ਹੈ।
ਹਾਂ,
ਹੂੰ, ਤੁਰਨ ਵੇਲੇ ਪਾਉਣਾ ਪੈਂਦਾ।
ਉਧਰੋਂ ਤੇਰੀ ਸੱਸ ਪਾਊਗੀ,
ਅੱਛਾ।
ਹੂੰ,
ਹੋਰ ਫਿਰ ਹੁੰਦਾ ਹੀ ਹੈ। ਉਧਰੋਂ ਕਮਲ ਦੀ ਮੰਮੀ ਪਾਊ। ਐ ਪਿਆਰ ਪਿਆਰ ਜੇ ਬਣੇ ਨੇ, ਹੋਰ ਕੀ।
ਹੂੰ, ਹੋਰ ਫਿਰ ਬੇਬੇ ਖੁਸ਼ ਆ ਪੂਰੀ? ਅੱਜ ਇਹ ਕਹਿੰਦੀ ਸਮਾਨ ਦਵਾ ਕੇ ਲਿਆ, ਮੈਂ ਚੱਲ ਸਮਾਨ ਦਵਾ ਲਿਆਉਣੇ ਤੈਨੂੰ, ਫਿਰ ਉਹ ਤੋਂ ਬਾਅਦ ਦੂਜੀ ਸ਼ਾਪਿੰਗ ਕਰਦੇ ਆ ਆਪਾਂ ਕਿ ਰਾਹ ਦਵਾ ਦੇ ਮੰਮੀ ਨੂੰ। ਆਂਦਾ ਲੈ।
ਅੱਜ ਦੇਖ ਲਿਓ ਟੁੱਟਿਆ ਜਾਂ ਪਿਆ।
ਹਾਂ, ਨਹੀਂ ਨਹੀਂ, ਇਹ ਤਾਂ ਹੀ ਹੁੰਦਾ ਪਾਪਾ ਯਾਰ, ਸੱਜ ਤਾਂ ਇਦਾਂ ਹੀ ਹੁੰਦੇ ਆ ਸਾਈਡਾਂ ਤੋਂ। ਇਹ ਕਿਹੜਾ ਉਹ ਸੱਜ ਨੇ ਜਿਨ੍ਹਾਂ ਨਾਲ ਬੁੜੀਆਂ ਉਹ ਕਰਦੇ ਹੁੰਦੇ ਸੀ, ਇਹ ਤਾਂ ਬਸ ਇਕੱਲੇ ਤੋੜਨ ਵਾਸਤੇ ਹੀ ਨੇ।
ਇਹ ਤੋੜਨ ਪੋਲੇ ਜਿਹੇ ਹੁੰਦੇ ਆ।
ਉਹ ਤੋੜਨ ਵਾਸਤੇ ਫਿਰ ਉਹ ਤੋਂ ਲਿਆਉਣਾ ਸੀ, ਭਾਵੇਂ ਲੱਗ ਜਾਂਦਾ ਹਜ਼ਾਰ, ਟੁੱਟਦਾ ਵੀ ਨਹੀਂ ਸੀ ਤੇਰੇ ਨਾਨਕਿਆਂ ਤੋਂ।
ਹਾਂ,
ਉਹ ਤੋਂ ਲਿਆਉਣਾ ਸੀ ਜਿਹੜਾ ਬਣਾਉਂਦਾ, ਚਾਮੜੇ ਦਾ ਮੰਨਿਆ ਹੁੰਦਾ ਉਹ।
ਹੂੰ,
ਉਹ ਨਹੀਂ ਟੁੱਟਦਾ।
ਉਹ ਨਹੀਂ ਟੁੱਟਦਾ ਟੁੱਟਦਾ ਉਹਦਾ ਸੀ ਭੈਣ ਦੀ ਵੀਹ ਵੀਹ ਪੱਚੀ ਪੱਚੀ ਕਿਲੋ ਕਣਕ ਪਾ ਕੇ ਸਜਲੀ ਚੱਕ ਲੈ ਤਾਂ ਨਹੀਂ ਟੁੱਟਦਾ ਸੀ।
ਚਲੋ ਤਾਂ ਵਿਆਹ ਰਹਿੰਦਾ।
ਸਮਾਨ ਖਰੀਦਦੀ ਖਰੀਦ ਨੂੰ ਫੋਟੋਆਂ ਪਸੰਦ ਆ ਗਿਆ, ਫੋਟੋਆਂ ਦੀ ਦੁਕਾਨ 'ਚ ਵੜ ਗਈ। ਹੁਣ ਫੋਟੋ ਬੁੱਕ ਕਰਾਤੀ, ਹੁਣ ਪੰਦਰਾਂ ਕੁ ਮਿੰਟਾਂ ਨੂੰ ਕਹਿੰਦੇ ਬਣਾ ਕੇ ਦੇ ਦਿੰਦੇ ਆ। ਚੱਲ ਬੀਬੀ, ਆਪਾਂ ਉਧਰ ਚੱਲਦੇ ਆਂ। ਯਾਰ ਕੁੜਤਾ ਪਜਾਮਾ ਲਈਏ ਇਹਨਾਂ ਦਾ, ਆਪਦਾ ਡੈਡੀ ਦਾ ਵੀ ਕਰਾ ਦੀਆਂ ਪੱਗਾਂ, ਓਕੇ ਦੀ ਰਿਪੋਰਟ।
ਲੈ
ਸੂਟਾਂ ਨਾਲ ਦੀਆਂ ਕਰਾਈਆਂ ਮੰਮੀ?
ਪਾਈ ਨਾ ਨਾ, ਉਦੋਂ ਹੀ ਲੈ ਲਈਆਂ ਤੁਸੀਂ ਸੂਟਾਂ ਨਾਲ ਦੀਆਂ ਨਹੀਂ ਲੈ।
ਕੋਈ ਗੱਲ ਨਹੀਂ, ਸੂਟਾਂ ਨਾਲ ਦੀ ਕਰਾ ਦਾਂਗੇ, ਟੈਨਸ਼ਨ ਕੋ ਲੈਣੀ। ਉੱਧਰ ਤੇਰੇ ਸੂਟ ਨਾਲ ਦੀ ਪੱਗ ਬਣਵਾ ਦਾਂਗੇ, ਇੱਕੋ ਜਿਹੇ ਬਣਾ ਦਾਂਗੇ, ਟੈਨਸ਼ਨ ਕੋ ਲੈਣੀ ਆ। ਮੈਂ ਨਾਲ ਤੋਰਨਾ ਪਹਿਲਾਂ ਪੇਟ ਪੂਜਾ ਕਰਾਓ, ਹੋਟਲ ਤੇ ਬੈਠੇ ਹੁਣ ਆ ਕੇ ਕਹਿੰਦੀ ਬ੍ਰੈਡ ਪਰੋਟਾ ਖਵਾਓ ਕਈ, ਫੇਰ ਕਹਿੰਦੀ ਕੰਮ ਲੋਟ ਆਊਗਾ, ਹਨਾ ਬੀਬੀ? ਹੁਣ ਬ੍ਰੈਡ ਪਰੋਟਾ ਖਾਵਾਂਗੇ। ਕਮਲਾ ਹੱਸਣੋਂ ਨਹੀਂ ਹਟਦੀ ਮੈਂ।
ਤੂੰ ਬ੍ਰੈਡ ਹੀ ਖਾ ਲੇਂਗੀ?
ਬ੍ਰੈਡ ਹੀ ਖਾਏਗਾ?
ਸਮੋ- ਸਮੋਸੇ ਲੈ ਲੈਂਦੇ ਨੇ ਪੁੱਤ।
ਨਹੀਂ ਨਹੀਂ ਨਹੀਂ, ਬ੍ਰੈਡ ਹੀ ਦੇ।
ਹਾਂ,
ਨਹੀਂ ਨਹੀਂ ਭਾਈ, ਬ੍ਰੈਡ ਹੀ ਦੇ। ਤੂੰ ਵੀ ਇਹ ਖਾਏਗਾ?
ਮੈਂ ਤਾਂ ਕੁਛ ਨਹੀਂ ਖਾਂਦਾ।
ਚੰਨੀ ਚੰਨੀ ਬਾਈ, ਇਹ ਚੌਥਾ ਨਹੀਂ ਖਾਂਦਾ।
ਮੈਂ ਉਹ ਆਂਗਾ, ਮੈਂ ਡਾਈਟ ਤੇ ਆ ਵੀਰੇ, ਆਹੋ ਨਹੀਂ ਕਰਦਾ।
ਹੂੰ।
ਹਾਂ, ਚੀਜ਼ਾਂ ਉਹ ਨਹੀਂ ਖਾਂਦਾ। ਇਹ ਬੀਬੀ ਬਾਪੂ ਵਾਸਤੇ ਨਾ, ਮੈਂ ਤਾਂ ਕੁਛ ਨਹੀਂ ਪੀਂਦਾ।
ਤੇ ਚਾਹ ਚਾਹ ਤੂੰ ਪੀਗਾ? ਚਾਹ ਵੀ ਚੰਨੀ ਲਿਆਈ ਬਾਈ।
ਹਾਂ, ਬਣਾ ਦੀ ਘੈਂਟ, ਭਾਵੇਂ ਦੁੱਧ ਜੀ ਬੱਤੀ ਪਾ ਦੀ। ਹਾਂ, ਆ ਬੀਬੀ ਨੂੰ ਤਾਂ ਪੂਰਿਆ ਹੋਇਆ ਚਾਹ ਦਾ ਵਾਲਾ ਉੜਕਾ ਰਹਿੰਦਾ। ਇਹ ਕਹਿੰਦੀ ਮੇਰੇ ਤਾਂ ਪੈਰ ਹੀ ਨੀ ਤੁਰਦੇ।
ਅਸੀਂ ਆਉਂਦੇ ਨਹੀਂ ਪੀ ਕੇ ਆਏ ਉਹ, ਆਉਂਦੇ ਨਹੀਂ ਪੀ
ਹਾਂ
ਉਹ ਪਲਾਨ ਜਾਏ ਪਤਾ ਨਹੀਂ ਜੇ ਟਾਈਮ ਨਾਲ ਹਲਵਾ ਸੀ, ਮੈਂ ਕਿਹਾ ਡਿੱਕੀ ਨਾ ਜਾਓ।
ਘਰੋਂ ਕਰਕੇ ਪੀ ਕੇ ਗਏ।
ਹਾਂ
ਹੁਣ ਮੈਂ ਕਿਹਾ ਪਹਿਲਾਂ ਨਾ ਆ ਜਾਣਗੇ।
ਹਾਂ, ਖਾਓ ਪੀਓ, ਫਿਰ ਚੱਲਦੇ ਆ। ਫਿਰ ਕੁੜਤਾ ਪਜਾਮਾ ਦਵਾਓ ਮੈਨੂੰ ਮੰਮੀ। ਬੇ ਆ ਗਈ ਹੁਣ ਜੁੱਤੀ ਲੈਣ ਆਰ ਕੇ ਵਾਲਿਆਂ ਦੇ, ਪਸੰਦ ਕਰੀ ਜਾਂਦੀ ਆ, ਦਵਾਉਣੀ ਆਪਦੀ ਨੂੰਹ ਨੂੰ ਕਹਿੰਦੀ ਜੁੱਤੀ ਜੁੱਤੀ।
ਸਾਰੀ ਲਾ ਦੇ, ਸਹੀ ਲਾ ਦੇ, ਸਹੀ ਸਹੀ ਲਾ ਦੇ।
ਹਾਂ ਬਾਈ ਕਹਿੰਦਾ ਹਾਂ ਬਾਈ ਖੜ ਜਾ, ਕੋਈ ਨਾ ਦੇ ਦਿੰਨੇ ਆ, ਟੈਨਸ਼ਨ ਕੋ ਲੈਣੀ ਆ, ਤੂੰ ਆਪਦੀ ਜੁੱਤੀ ਪਸੰਦ ਕਰਨੀ ਆ ਕਰ ਲਵੇ।
ਇਹ ਵੀ ਤੂੰ ਦੱਸ ਦੇ ਕਿੰਨੇ ਕੁ ਦੇਣੇ। ਨਾ, ਮੈਂ ਤਾਂ ਨਹੀਂ ਲੈਣੀ।
ਹਾਂ, ਬੀਬੀ ਨੂੰ ਕਿਹਾ ਵੀ ਨਾਲ ਲੈ ਲਾ ਜਿਹੜੀ ਚੀਜ਼ ਤੈਨੂੰ ਲੋੜ ਆ। ਬੀਬੀ ਕਹਿੰਦੀ ਇਹ ਮੈਥੋਂ ਪੈਂਦੀ ਨਹੀਂ ਹੈਗੀ, ਇਹੋ ਜਿਹੀ ਚੀਜ਼ ਪਹਿਲੀ ਨਹੀਂ ਪਾਈ। ਮੰਮੀ ਦੂਸਰੀਆਂ ਪਾ ਕੇ ਰਾਜੀ ਆ ਉਹ ਪਾਪਾ ਰਾਬੜ ਜੀ ਦੇ ਟੈਪ ਜੇ ਵਿੱਚ ਨਹੀਂ ਚੱਲੀਆਂ ਜਿਹੜੀਆਂ ਹੁਣ ਥੱਲੋਂ, ਉਹ ਹੁਣ ਲੱਗਦੀਆਂ ਨਹੀਂ ਹੈਗੀਆਂ, ਇਹ ਲੱਗ ਜਾਂਦੀ ਹੈ ਚੀਜ਼। ਮਲਟੀ ਕਲਰ ਵਾਲੀ ਲੈ ਲਈ ਜੁੱਤੀ ਵੀ। ਆਹਾ ਹਾ, ਜੁੱਤੀਆਂ ਦੇ ਵਿੱਚ ਧਿਆਨ ਦਾ ਪੂਰਾ ਗੱਲ ਕਰ, ਬਸ ਆਪ ਨਹੀਂ ਪਾਉਣੀ ਹੈਗੀ ਨਾ ਮੈਂ।
ਮੇਰੇ ਪੈਰ ਨਹੀਂ ਚੱਲਦੇ, ਮੈਂ ਕਦੇ ਪਾਈ ਨਹੀਂ। ਇੱਕ ਜੁੱਤੀ ਹੰਡਾਈ ਸੀ ਨਾ ਲਾਲ ਦੀ ਨਾਲ,
ਬਾ ਡੈਡੀ ਦਾ ਜੋੜੇ ਬਹੁਤ ਵਾਧੂ ਪਾਉਂਦਾ ਹਨਾ।
ਇਹ ਪਾ ਲੈਂਦੇ ਕੋਈ।
ਸਵਾ ਸਵਾ
ਮੈਂ ਲੈ ਗਿਆ ਪਰਸੋਂ ਤੋਂ ਉਹ ਮੁੰਡੇ ਤੋਂ।
ਪਤਾ ਹੀ ਨਹੀਂ ਸੀ ਪਹਿਲਾਂ ਹੀ ਸਾਨੂੰ।
ਉਹ ਸੀ ਪਹਿਲਾਂ ਉਹਦੇ, ਮੈਂ ਪਹਿਲਾਂ ਤੋਂ ਤੁਰ ਤੋਂ ਹੀ ਫਿਰ ਉਹ ਤੋਂ ਲਿਆ, ਮੈਂ ਕਹਾ ਤੋਂ
ਕੋਈ ਨਾ, ਵੀ ਗਾਹਾਂ ਨੂੰ ਇੱਥੋਂ ਲੈ ਜਾ ਕਰਾਂਗੇ।
ਇਹ ਤੁਰ ਤੂੰ ਡੈਡੀ, ਹਾਂ ਉਸੇ ਉਹਦੇ ਲੈ ਜਾਣਾ।
ਇੱਥੇ ਲੈ ਜਾ ਕਰਾਂਗੇ। ਉਹ ਕਿੰਨੇ ਨਹੀਂ ਜਿਹੜਾ ਮੁੰਡਾ
ਹਾਂ
ਨਾ ਕੋਈ ਨਾ, ਗਾਹਾਂ ਨੂੰ ਇੱਥੋਂ ਲੈ ਜਾ ਕਰਾਂਗੇ, ਨਾ ਉਰੇ ਆ ਜਾ ਕਰਾਂਗੇ।
ਹਾਂ, ਕੁੜਤਾ ਪਜਾਮਾ ਲੈਣ ਆਏਗੇ ਪਿਆ ਪੂਰਾ।
ਕੋਟ ਪੈਂਟ ਵੀ ਕਹਿੰਦੇ ਇੱਥੋਂ ਮਿਲਦੇ ਆ।
ਕੋਟ ਪੈਂਟ ਤਾਂ ਦੇਖਦੇ ਆ ਕੋਈ ਨਾ, ਸਟਿਚਿੰਗ ਹਾਲੇ ਮੈਂ ਮੁੰਡੇ ਨੂੰ ਨਾਲ ਲਿਆ ਕੇ ਫਿਰ ਉਹ ਕਰਵਾ ਕੇ ਲੈ ਜਾਊਂਗਾ।
ਸਾਰੇ ਤਰ੍ਹਾਂ ਦੇ ਮਿਲ ਜਾਣਗੇ ਕੋਟ ਪੈਂਟ ਵੀਰੇ, ਪੱਚੀ ਸੌ ਤੋਂ ਸਟਾਰਟ ਹੋ ਜਾਂਦਾ, ਉੱਪਰ ਜਿਹੋ ਜਿਹਾ ਮਰਜ਼ੀ ਲੈ ਲਓ।
ਠੀਕ ਹੈ ਠੀਕ ਹੈ, ਕੱਪੜਾ ਹੈ ਬਈ।
ਹਾਂਜੀ ਹਾਂ।
ਠੀਕ ਆ, ਨੰਦਾ ਵਾਲਾ ਕੁੜਤਾ ਮੈਂ ਬਾਪੂ ਨੂੰ ਤਾਂ ਨਾਲ ਪੈਸੇ ਦੇਣ ਨੂੰ ਰੱਖਿਆ ਹੈਗਾ।
ਤਿੰਨ।
ਆਹ ਆਪਣਾ ਬਹੁਤ ਭਗਤ ਬੰਦਾ ਇਹ, ਐਸਾ ਕਰੀ ਜਾਂਦੇ ਇਹਦੇ ਤੇਰੇ ਤੇ ਪੂਰੀਆਂ ਫੁੱਲ। ਨਾ ਕੋਈ ਬੀਬੀ ਨੂੰ ਟੱਕਰ ਜਾਂਦਾ ਜਿੱਥੇ ਜਾਂਦੀ ਹੈਗੀ। ਹੁਣ ਦੰਦ ਲਵਾਇਆ ਬਣਾ ਸੀ ਗੱਲ
ਹੂੰ
ਓਕੇ ਕਰਤੀ ਰਿਪੋਰਟ।
ਉਹ ਫਿਰ ਕਹਿੰਦੀ ਬਾਹਰ ਟਾਈਟ ਲਾ ਕੇ ਨਾ, ਕਹਿੰਦੀ ਫਿਰ ਤੁਹਾਡੇ ਵੀ ਆਹ ਅੰਦਰੋਂ ਜ਼ਖਮ ਹੋ ਗਿਆ।
ਬੀਬੀ ਕਹਿੰਦੀ ਮੈਨੂੰ ਵੀ ਐਂ ਪਰ ਮੈਂ ਊਠੋਂ ਬੂਠੋਂ ਸਿਰ ਆਉਣੀਆਂ ਚਾਹੀਦੀਆਂ ਨੇ।
ਹੂੰ
ਫਿਕਰਾਂ ਨੇ ਮਾਂ ਕਰਤੀ ਉਹ, ਨਹੀਂ ਤਾਂ ਕਿੱਥੇ ਹੋਣ ਵਾਲੀ ਸੀ ਉਹ, ਬਥੇਰੀ ਸੋਹਣੀ ਸੀ ਮਾਂ ਕਦੇ।
ਹਾਂ ਕੁੜੀ
ਅੱਛਾ, ਆ ਗਈ ਇਸ ਕੁੜੀ ਦਾ।
ਆ ਗਿਆ, ਆ ਗਿਆ, ਆ
ਸਤਿ ਸ਼੍ਰੀ ਅਕਾਲ। ਕੋਈ ਨਾ ਕੋਈ ਬੇਬੇ ਬਾਪੂ ਨੂੰ ਪਿਆਰ ਕਰਨ ਵਾਲਾ ਮਿਲ ਜਾਂਦਾ, ਮਿਲ ਜਾਂਦਾ ਕੋਈ ਨਾ ਕੋਈ, ਕੋਈ ਕਿਤੇ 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 ਜਿੱਥੇ ਜਾਂਦੇ ਕੋਈ ਨਾ ਕੋਈ ਹੁਣ ਮਿਲੀ ਟੱਕਰੀ ਜਾਂਦੀ।
ਨਾ ਨਾ, ਕੋਈ ਕੋਈ
ਸਰਦਾਰ ਚਾਹੀ ਸੀ ਦੰਦ ਹੁਣ ਇੱਥੇ ਵੀ ਬੇਬੇ ਨੂੰ ਮਿਲ ਗਿਆ। ਛੋਟਾ ਜਿਹਾ ਇੱਕ ਹੈ।
ਵੀਡੀਓ ਦੇਖ ਵੀਡੀਓ ਦੇਖ
ਆ ਗਿਆ ਬਾਪੂ ਵੀ ਤੇ ਬੇਬੇ ਖਿਲਾਰੀ ਬੈਠੀ ਸੂਟ, ਕਹਿੰਦੀ ਡੈਡੀ ਨੂੰ ਦਿਖਾਉਣੇ ਹੈਗੇ ਸੂਟ।
ਲੈ।
ਬਹੁਤ ਘੈਂਟ ਘੈਂਟ ਤੇ ਸੋਹਣੇ ਸੋਹਣੇ ਸੂਟ ਲੈ ਕੇ ਆਈ ਹੈ ਬੇਬੇ।
ਨਾ
ਹੈਂ
ਲੈ
ਲੈ ਮੈਂ ਕੀ ਕਰਨਾ ਆ,
ਆਵੋ ਆਵੋ,
ਵਹੁਟੀ ਲੈ ਆਈ ਬੀਬੀ ਉਹਦੇ ਵਾਸਤੇ। ਬਾ ਕਿੰਨਾ ਕੁ ਚਾਅ ਮੰਮੀ ਤੈਨੂੰ?
ਬਥੇਰਾ ਪਿਆ।
ਬਾਹਲਾ ਚਾਅ ਮੇਰੀ ਮਾਤਾ ਨੂੰ ਤਾਂ। ਪਤਾ ਕੀ ਚੱਕਰ ਹੁੰਦਾ, ਜਦੋਂ ਕਹਿੰਦੇ ਕੱਲਾ ਕੱਲਾ ਜਵਾਕ ਹੋਵੇ ਤਾਂ ਬੇਬੇ ਬਾਪੂ ਨੂੰ ਚਾਅ ਹੋ ਹੀ ਜਾਂਦਾ ਹੈਗਾ ਸ਼ੋਪਿੰਗ ਦਾ। ਤੇ ਸ਼ੋਪਿੰਗ ਕਰਕੇ ਲਿਆਈ ਸੀ ਬੇਬੇ ਉਹਦੇ ਸੂਟਾਂ ਦੀ, ਤੇ ਪਰ ਸੂਟ ਵੀ ਬੇਬੇ ਕਿਆ ਬਾਤ ਹੀ ਲੈ ਕੇ ਆਈ ਆ। ਆਹ ਸੂਟ ਮੇਰਾ ਫੇਵਰੇਟ ਆ ਮੰਮੀ, ਬਹੁਤ ਸੋਹਣਾ ਗਾ ਇਹ।
ਹੂੰ
ਤੇ ਅੱਡੋ ਅੱਡ ਸਾਰੇ ਸੂਟ ਬੇਬੇ ਨੇ ਉਹ ਕਰਤੀ ਤੇ ਬੋਟੀ ਵੀ ਬਣਾ ਲਈ, ਬਹੁਟੀ ਬਣਾ ਲਈ, ਬਹੁਟੀ ਵਾਸਤੇ ਨਾ ਆਪਾਂ ਬੋਟੀ ਬਣਾ ਲਈ, ਬੋਟੀ ਵਾਸਤੇ।
ਆਹੋ, ਲੈ ਲੈ।
ਪਾਪਾ ਕਿੰਨਾ ਸਮੋਸੇ ਖਾ ਲੈ,
ਖਾ ਸੱਚੇ ਸਮੋਸੇ ਖਾ
ਨਾ, ਮੈਂ ਤਾਂ ਨਹੀਂ ਖਾਂਦਾ।
ਕਮਲ ਨੇ ਭੇਜੇ, ਖਾ ਲੈ।
ਖਾ ਲੈ। ਇੱਕ ਖਾ ਲੈਣਾ ਬਾਈ,
ਹੁਣ ਹੁਣ ਵੀ ਤੁਸੀਂ ਐਂ ਦੇਖੋ ਬਈ ਸਮੋਸੇ ਭੇਜਦੀ ਆ ਕਮਲ ਡੈਡੀ
ਇੱਕ ਮੈਂ ਖਾਵਾਂਗੀ।
ਖਾ ਲੈ, ਖਾ ਲੈ।
ਵਰਗਿਆਂ ਨੂੰ। ਸਾਰੇ ਕਹਿੰਦੇ ਪਾਪਾ ਪਿਆਰ, ਸੱਚੀ ਗੱਲ ਦੱਸੀ ਮੰਮੀ, ਬੀਬੀ ਤੂੰ ਸੱਚੀ ਗੱਲ ਦੱਸ, ਕਿੰਨਾ ਕੁ ਪਿਆਰ ਕਰਦੀ ਤੈਨੂੰ?
ਪਿਆਰ ਦਾ ਪਿਆਰ ਤਾਂ ਵਧੀਆ ਕਰਦੀ ਹੈ।
ਵਾਧੂ ਕਰ
ਬਥੇਰਾ ਪਿਆਰ ਕਰਦੀ ਇਹਨਾਂ ਨੂੰ ਬਈ ਉਹ, ਇਹਨਾਂ ਦਾ ਤਾਂ ਉਹ ਬਾਹਲਾ ਮੋਹ ਕਰਦੀ ਆ, ਬਾਹਲਾ ਖਿਆਲ ਰੱਖਦੀ ਆ।
ਮੈਂ ਤਾਂ ਅੱਜ ਥੱਕ ਗਿਆ ਯਾਰ, ਲੱਤਾਂ ਦੁਖਣ ਲੱਗ।
ਕਿਉਂਕਿ ਜ਼ਿੰਦਗੀ ਦੇ ਵਿੱਚ ਬੇਬੇ ਬਾਪੂ, ਮੈਂ ਉਹਨੂੰ ਇੱਕ ਗੱਲ ਸਮਝਾਈ ਸੀ ਜਦੋਂ ਸਾਡਾ ਰਿਸ਼ਤਾ ਹੋਇਆ ਹਨਾ ਬੀਬੀ, ਵੀ ਬਈ ਮੇਰੀ ਮਾਂ ਪਿਓ ਦਾ ਖਿਆਲ ਰੱਖਣਾ ਤੁਸੀਂ ਜ਼ਿੰਦਗੀ 'ਚ ਯਾਦ ਰੱਖਿਓ ਇਹ ਗੱਲ।
ਹੂੰ।
ਮੈਂ ਮੇਰੇ ਮੰਮੀ ਡੈਡੀ ਤੋਂ ਵੱਧ ਕੋਈ ਮੇਰੇ ਲਈ ਚੀਜ਼ ਨਹੀਂ ਹੈਗੀ ਦੁਨੀਆ 'ਤੇ, ਬਸ ਇਹ ਮੈਨੂੰ ਸਭ ਤੋਂ ਵੱਧ ਆ। ਮੰਮੀ ਡੈਡੀ, ਉੱਥੋਂ ਵਾਲੀ ਮੰਮੀ ਹੋ ਗਈ, ਬਸ ਹੁਣ ਚੌਥੀ ਉਹ ਆ ਜ਼ਿੰਦਗੀ ਦੇ ਵਿੱਚ, ਅਤੇ ਹੋਰ ਕੋਈ ਜ਼ਿੰਦਗੀ ਦੇ ਵਿੱਚ ਕੋਈ ਐਡਾ ਆਪਣੇ ਦੋਸਤ ਨੇ ਬਸ ਇੱਕ ਦੋ। ਸਾਰਿਆਂ ਨਾਲੋਂ ਵੱਧ ਬੇਬੇ ਬਾਪੂ ਦਾ, ਬੇਬੇ ਬਾਪੂ ਵੀ ਆਇਆ ਗਾ, ਉੱਥੋਂ ਵਾਲੀ ਮੰਮੀ ਵੀ ਦਾ ਵੀ ਕੋਈ ਨਹੀਂ ਮੇਰੇ ਬਿਨਾਂ, ਅਤੇ ਬੇਬੇ ਬਾਪੂ ਦਾ ਵੀ ਕੌਣ ਆ। ਤਾਂ ਕਰਕੇ ਬਸ ਮੈਂ ਇੱਕ ਗੱਲ ਕਹੀ ਆ ਵੀ ਬੇਬੇ ਬਾਪੂ ਦੀ ਅਤੇ ਉੱਥੋਂ ਵਾਲੀ ਮੰਮੀ ਦੀ ਪੂਰੀ ਸੇਵਾ ਰੱਖਣੀ ਹੈ ਨਾ ਵਾ ਡੈਡੀ।
ਠੀਕ ਹੈ, ਠੀਕ ਹੈ, ਪੂਰੀ ਰੱਖ ਪਈ।
ਹੈਂ ਹੱਕ ਵੀ ਹੈ ਨਾ।
ਹਾਂ, ਹੱਕ ਵੀ ਹੈ।
ਹਾਂ, ਅਤੇ ਹੁਣ ਤੱਕ ਬਈ ਬਹੁਤ ਜ਼ਿਆਦਾ ਇਹਨਾਂ ਨਾਲ ਮੋਹ ਪ੍ਰੇਮ ਹੈਗਾ, ਐਂ ਬਣਾਈ ਰੱਖੇ ਰੱਬ। ਅਤੇ ਸਾਰਿਆਂ ਨੂੰ ਬੀਬੀ ਐਂ ਲੱਗਦਾ ਵੀ ਉਹ ਬਾਹਰੋਂ ਆਈ ਹੈ, ਪਤਾ ਨਹੀਂ ਕੁਛ ਕਰੂਗੀ, ਪਤਾ ਨਹੀਂ। ਨਹੀਂ ਨਹੀਂ ਬਈ, ਉਹ ਬਹੁਤ ਕੰਮ ਕਰਕੇ ਆਈ ਆ ਉੱਥੇ ਵੀ, ਜਿੱਦੇ ਉਹ ਆਈ ਆ ਉੱਧਰੋਂ ਵੀ ਤਾਂ ਉਹ ਬਹੁਤ ਉਹਦੇ ਵੀ ਕੰਮ ਤੋਂ ਆ ਕੇ ਫੇਰ ਹੀ ਫਲਾਈਟ ਚੜ੍ਹੀ ਸੀ। ਅਤੇ ਸਾਰੇ ਕਹੀ ਗਏ ਬੀਬੀ ਉੱਥੇ ਇੱਕ ਹੋਰ ਵੀ ਗੱਲ ਸੱਚ ਉਹ ਹੋਈ, ਅਤੇ ਕਹਿੰਦੇ ਵੀ ਉਹ ਨਹੀਂ ਬੇਬੇ ਬਾਪੂ ਨੂੰ ਬਾਪੂ ਨੂੰ ਸਮਾਰ ਕੇ ਨਹੀਂ ਆ ਕੇ ਬੁਲਾਇਆ। ਉਹ ਕਾਰਨ ਇਹ ਹੋ ਗਿਆ ਸੀ, ਉਹਦੀ ਫਲਾਈਟ ਡਿਲੇ ਹੋ ਗਈ ਸੀ ਬਈ ਡੈਡੀ।
ਆਹੋ, ਐ ਕਹਿੰਦਾ ਵੀ ਹੱਥ ਜਿਹੇ ਮਾਰੀ ਜਾਂਦਾ ਨਾ ਉਹ, ਇਹ ਤਾਂ ਕਹਿ ਸਾਗਣ ਦਿੰਦਾ ਸੀ ਉਹਨੂੰ, ਐਂ ਕਹਿੰਦਾ ਸੀ ਸਾਗਣ ਹੈ।
ਹਾਂ ਉਹ ਆ, ਹਾਂ ਸ਼ਗਨ ਦਿੰਦਾ ਸੀਗਾ। ਅਤੇ ਦੂਸਰਾ ਨੰਬਰ ਉਹ ਚੱਕਰ ਇੱਦਾਂ ਹੋ ਗਿਆ ਸੀਗਾ।
ਉਹਦੀ ਮੰਮੀ ਨੇ ਬੁਲਾ ਲਿਆ ਉਧਰ ਉਹਨੂੰ।
ਹਾਂ, ਇੱਕ ਹੋਰ ਚੱਕਰ ਸੀ ਮੰਮੀ, ਉਹ ਫਿਰ ਏਅਰਪੋਰਟ 'ਤੇ ਉਹਨੇ ਬਈ ਇੱਕ ਦਿਨ 'ਤੇ ਉਹਨੇ ਮੈਨੂੰ ਇੱਕ ਦਿਨ ਪੂਰਾ ਅਤੇ ਇੱਕ ਕੁਛ ਘੰਟੇ ਉੱਪਰ ਹੋ ਗਏ ਸੀ।
ਸਾਰੀ ਰਾਤ ਬਹਿ ਕੇ ਕੱਢੀ।
ਸਾਰਾ ਦਿਨ ਉਹ ਰਾਤ ਨੂੰ ਏਅਰਪੋਰਟ 'ਤੇ ਬੈਠੀ ਰਹੀ, ਪਹਿਲਾਂ ਦਿਨੇ ਬੈਠੀ ਰਹੀ, ਫਿਰ ਰਾਤ ਨੂੰ ਬੈਠੀ ਰਹੀ। ਫਲਾਈਟ ਵਾਹਵਾ ਚਿਰ ਲੇਟ ਹੋ ਗਈ ਸੀ, ਛੇ ਸੱਤ ਸੱਤ ਅੱਠ ਘੰਟੇ ਫਿਰ ਫਲਾਈਟ ਡਿਲੇ ਹੋ ਗਈ ਸੀ, ਕਿਉਂਕਿ ਆਪਣੇ ਇੱਧਰ ਧੁੰਦ ਬਾਹਲੀ ਪੈਂਦੀ ਆ, ਫਲਾਈਟ ਉਤਰ ਨਹੀਂ ਸਕਦੀ ਸੀ, ਫਿਰ ਤਾਂ ਕਰਕੇ ਉਹਦੀ ਫਲਾਈਟ ਡਿਲੇ ਹੋ ਗਈ ਸੀ। ਅਤੇ ਫਿਰ ਤਾਂ ਹੀ ਕਰਕੇ ਉਹ ਇੱਦਾਂ ਬੌਂਦਲ ਜਿਹੀ ਗਈ ਆ ਕੇ, ਅਤੇ ਨੀਂਦ ਨਾਲ ਵੀ ਉਹ ਹੋਈ ਪਈ ਸੀ।
ਉਲਝ ਜੇ ਉਲਝ ਜੇ ਗਈ। ਹੂੰ।
ਉਹ ਤਾਂ ਗੱਡੀ ਦੇ ਵਿੱਚ ਹੀ ਜਦੋਂ ਬੈਠ ਗਈ ਉਦੋਂ ਸੌਂ ਗਈ, ਅਤੇ ਤਾਂ ਕਰਕੇ ਨਹੀਂ ਉਹ ਹੋਇਆ।
ਹੋਰ ਹੋਰ ਹੋਰ।
ਨਹੀਂ ਊਂ ਬਈ ਉਹ ਬੇਬੇ ਬਾਪੂ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸਾਰਦੀ ਹੈਗੀ। ਅੱਜ ਵੀ ਉਹ ਕਹੀ ਗਈ ਜਦੋਂ ਆਪਾਂ ਮੰਮੀ ਗਏ ਹਾਂ ਅਸੀਂ, ਅਤੇ ਕਹਿੰਦੀ ਬੀਬੀ ਨੇ ਕੱਲ੍ਹ ਨੂੰ ਹੁਣ ਬੀਬੀ ਨੂੰ ਨਾਲ ਲੈ ਕੇ ਆਉਣਾ ਬਈ ਸਪੈਸ਼ਲ। ਬੀਬੀ ਤੋਂ ਬਿਨਾਂ ਕੱਖ ਦੇ ਨਹੀਂ ਹੈਗੇ ਅਤੇ ਬੇਬੇ ਬਾਪੂ ਬਿਨਾਂ ਤਾਂ ਕੱਖ ਦੀ ਨਹੀਂ। ਕਿਉਂ ਕੰਮ ਸਾਰਾ ਕੁਛ ਕਰਕੇ ਤਾਂ ਸਾਨੂੰ ਇਹਨਾਂ ਨੇ ਦਿੱਤਾ। ਅਤੇ ਅੱਜ ਵੀ ਬੀਬੀ ਨੂੰ ਥੋੜ੍ਹਾ ਕੰਮ ਬਿਨਾਂ ਵੀ ਕੰਮ ਘਰੇ ਕੌਣ ਕਰੂਗਾ, ਫਿਰ ਤਾਂ ਕਰਕੇ ਔਖਾ ਗਾ। ਕੱਲ੍ਹ ਨੂੰ ਬੀਬੀ ਨਾਲ ਚੱਲਣਾ ਤੂੰ ਜ਼ਰੂਰ, ਉਹਨੇ ਕਿਹਾ ਗਾ ਵੀ ਕੱਲ੍ਹ ਨੂੰ ਜ਼ਰੂਰ, ਕੱਲ੍ਹ ਨੂੰ ਮੇਰੀ ਸ਼ੋਪਿੰਗ ਕਰਦੇ ਨਾਲੇ ਨਾਲੇ ਬੇਬੇ
ਮੈਂ ਉਹਦਾ ਸਮਾਨ ਲਿਆਉਣਾ।
ਆਪਦਾ ਸਮਾਨ ਕੀ, ਤੂੰ ਵੀ ਇੱਕ ਅੱਧਾ ਹੋਰ ਸੂਟ ਲੈ ਲੈ ਘੈਂਟ ਜਿਹਾ।
ਨਾ ਨਾ, ਤੁਹਾਡੇ ਹੀ ਲਿਆਉਣਾ ਸਾਰਾ, ਸੁਰਮੇ ਦਾਣੀ ਇਹੋ ਜਿਹੀਆਂ ਚੀਜ਼ਾਂ ਜਿਹੀਆਂ ਲਿਆਉਣਾ।
ਅੱਛਾ, ਐ ਹੈ ਬੀਬੀ ਏ ਮੇਰੀ ਮਾਂ ਲਈ ਤਾਂ ਬਈ ਮਸਾਂ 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 ਦਿਨ ਆਇਆ।
ਨਾ ਹੁਣ ਮੈਨੂੰ ਅੱਛਾ ਇਹ ਕੰਮ ਕਰ ਰਹੀ
ਤੇ ਹਾਂ,
ਇਹ ਰਹਿ ਕੰਮ ਲੈ
ਹਾਂ, ਇਹ ਤਾਂ ਕਹਿੰਦਾ ਨਾ ਲੈ ਥੋੜ੍ਹਾ
ਮੇਰੇ ਕੱਪੜੇ ਕੁੱਪੜੇ ਰਹਿੰਦੇ ਆ ਆਪਾਂ, ਮੇਰੇ ਕੱਪੜੇ ਹੀ ਰਹਿ ਗਏ ਥੋੜ੍ਹੇ ਜਿਹੇ।
ਇਹਦੇ ਰਹਿ ਗਏ ਕੱਲ੍ਹ ਦੇ।
ਹਾਂ, ਤੇ ਅ, ਬੀਬੀ ਤੂੰ ਤਾਂ ਕਰ ਲੈ ਰੱਖਿਆ ਉਹਦੇ ਪੂਰੇ ਸੂਟ, ਤੇ ਡੈਡੀ ਦਾ ਵੀ ਹੋ ਗਿਆ ਨਾ ਸਾਰਾ ਕੁਛ।
ਹੂੰ
ਬਈ ਦੇਖੋ, ਪਹਿਲਾਂ ਤੁਸੀਂ ਕਹਿੰਦੇ ਹੋ ਕਿਵੇਂ ਆ, ਪਹਿਲਾਂ ਬੇਬੇ ਬਾਪੂ ਦਾ ਸਾਰਾ ਸਮਾਨ ਲੈਤਾ ਆਪਾਂ, ਬਾਪੂ ਲਈ ਇੰਨਾ ਘੈਂਟ ਕੁੜਤੇ ਪਜਾਮੇ ਲੈਤੇ ਆ ਤੇ ਬੀਬੀ ਲਈ ਸਾਰੇ ਸੂਟ ਪਹਿਲਾਂ ਲੈਤੇ ਆ। ਹਾਲੇ ਤੱਕ ਮੈਂ ਆਪਦਾ ਦੇਖ ਲਾ ਮੰਮੀ, ਹਾਲੇ ਤੱਕ ਕੀ ਖਰੀਦਿਆ?
ਹੂੰ
ਸਿਰਫ ਅੱਜ ਉਹ ਵੀ ਇੱਕ ਲਹਿੰਗਾ ਸਿਲੈਕਟ ਕਰਿਆ ਸੀ, ਉਹਦੇ ਪਿੱਛੇ ਪੱਗ ਖਰੀਦੀ ਆ, ਦੂਜੀ ਚੀਜ਼ ਹਾਲੇ ਤੱਕ ਕੋਈ ਨਹੀਂ ਖਰੀਦੀ ਹੈਗੀ। ਤੇ ਉਹ ਉਹ ਵੀ ਮੈਂ ਤਾਂ ਲੈ ਲਈ, ਮੈਂ ਕਿਹਾ ਫਿਰ ਲਹਿੰਗੇ ਵਾਲੇ ਕੋਲੇ ਬਾਰ-ਬਾਰ ਮੰਮੀ ਕਿੱਥੋਂ ਜਾਂਦੇ ਫਿਰਾਂਗੇ ਨਾ। ਉਹ ਕਹਿੰਦੇ ਤੁਸੀਂ ਆਹ ਲੈ ਜਾਓ ਬਾਈ, ਇਹਦੇ ਨਾਲ ਦੀ ਇਕੱਲੀ ਪੱਗ ਪੱਗ ਉਹ ਕਰ ਲਈ ਆ। ਤੇ ਉਹ ਉਹਨਾਂ ਨੇ ਫੜਾਤਾ ਸੀ ਆਪਾਂ ਨੂੰ, ਤੇ ਆਪਾਂ ਪੱਗ ਪੱਗ ਕਰਾ ਕੇ। ਹਲੇ ਮੈਂ ਪਹਿਲੀ ਇਕੱਲੀ ਪੱਗ ਖਰੀਦੀ ਹੈਗੀ, ਹਾਲੇ ਕੁਝ ਨਹੀਂ ਖਰੀਦਿਆ। ਹਾਲੇ ਕੋਟ ਪੈਂਟ ਸਟਿਚ ਕਰਾਉਣਾ, ਹੋਰ ਵੀ ਸਾਰਾ ਕੁਛ ਸਟਿਚ ਕਰਾਉਣਾ। ਹਾਲੇ ਮੈਂ ਪੈਂਟ ਸ਼ਰਟ ਦੀ ਸਟਿਚਿੰਗ ਕਰਾਉਣੀ ਆ, ਕੁੜਤਾ ਪਜਾਮਾ ਵੀ ਨੰਦਾ ਵਾਲਾ ਮੰਮੀ ਹਾਲੇ ਹੋਇਆ।
ਹੂੰ
ਕੱਲ੍ਹ ਨੂੰ ਉਹ ਲੈ ਕੇ ਮੰਮੀ ਸਟਿਚਿੰਗ ਕਰਾ ਕੇ ਆਈਏ ਆਪਾਂ, ਤੇ ਕੱਲ੍ਹ ਨੂੰ ਜਾਵਾਂਗੇ, ਬੀਬੀ ਨੂੰ ਨਾਲ ਲੈ ਕੇ ਜਾ। ਬੀਬੀ ਬਿਨਾਂ ਨਹੀਂ ਬਣਦੀ ਗੱਲ, ਕਿਉਂ ਬੀਬੀ ਸਾਰਿਆਂ ਨੂੰ ਭਜਾਈ ਫਿਰਦੀ ਰਹਿੰਦੀ ਆ। ਅਸੀਂ ਤਾਂ ਥੋੜ੍ਹੇ ਜਿਹੇ ਭੱਜ ਭਜਾਈਏ ਤੋਂ ਥੱਕ ਜਾਂਦੇ ਹੈਗੇ। ਇੱਕ ਇੱਕ ਠੰਡ ਦੀ ਰੁੱਤ ਕਰਕੇ ਮੰਮੀ ਟਾਈਮ ਹੀ ਬਾਹਲਾ ਹੋ ਜਾਂਦਾ ਨਾ,
ਹੂੰ
ਤੇ ਉਹ।
ਬਾਹਲਾ ਟਾਈਮ ਇੱਥੇ ਹੀ ਲੰਘ ਜਾਂਦਾ ਗਾ। ਕੱਲ੍ਹ ਨੂੰ ਬੀਬੀ ਨੂੰ ਵੀ ਲੈ ਕੇ ਚੱਲਾਂਗੇ, ਤੇ ਥੋੜ੍ਹਾ ਬੀਬੀ ਦੇ ਕੰਮਾਂ ਦੇ ਵਿੱਚ ਉਲਝਿਆ ਪਿਆ, ਕਿਉਂਕਿ ਸਾਡੇ ਥੋੜ੍ਹਾ ਜਿਹਾ ਘਰਾਂ ਦੇ ਵਿੱਚ ਵੀ ਇੱਕ ਥੋੜ੍ਹੀ ਢਿੱਲ ਮੱਸ ਹੋ ਗਈ ਸੀ, ਤਾਂ ਕਰਕੇ ਚੱਕਰ ਪੈ ਰਿਹਾ ਗਾ। ਤਾਂ ਹੀ ਕਰਕੇ ਬੀਬੀ ਨਹੀਂ ਜਾ ਸਕੀ, ਅੱਜ ਭੋਗ 'ਤੇ ਗਈ ਸੀ ਬੀਬੀ ਕਿਧਰੇ, ਤੇ ਤਾਂ ਕਰਕੇ ਬੀਬੀ ਨੂੰ ਵਿਚਾਰੀ ਤੋਂ ਨਾਲ ਨਹੀਂ ਜਾਏਗਾ। ਪਰ ਕੱਲ੍ਹ ਨੂੰ ਬੀਬੀ ਨੂੰ ਨਾਲ ਲੈ ਕੇ ਚੱਲਾਂਗੇ, ਤੇ ਬਾਪੂ ਨੂੰ ਕਦੇ ਬੀਬੀ ਨੂੰ ਨਾਲ ਲੈ ਜਾਇਆ ਕਰਾਂਗੇ ਤੇ ਬਾਪੂ ਨੂੰ ਨਾਲ ਲੈ ਜਾਇਆ ਕਰਾਂਗੇ, ਐਂ ਚੱਲੂ ਕੰਮ। ਤੇ ਖੇਤ ਬੇਲਾਂ ਵੀ ਗੁੱਡਣ ਵਾਲੀਆਂ ਹੋਈਆਂ ਪਈਆਂ, ਉੱਧਰ ਵੀ ਧਿਆਨ ਦੇਣਾ ਥੋੜ੍ਹਾ ਜਿਹਾ, ਕਰਦੇ ਹਾਂ ਉੱਧਰ ਵੀ।
ਕੋਈ ਨਾ, ਦੋ ਦਿਨ ਕੰਮ ਨਿਬੇੜ।
ਹੋਰ ਦੋ ਦਿਨਾਂ ਦੇ ਵਿੱਚ ਉਹ ਵੀ ਕੰਮ ਨਿਬੇੜੀਏ। ਪਹਿਲਾਂ ਮੰਮੀ ਆਪਾਂ ਕੱਲ੍ਹ ਨੂੰ ਮੇਰਾ ਕੁੜਤਾ ਪਜਾਮੇ ਦਾ ਕਰਕੇ ਆਈਏ, ਕੱਲ੍ਹ ਨੂੰ ਬੀਬੀ ਨੂੰ ਨਾਲ ਲੈ ਕੇ ਚੱਲਾਂਗੇ ਬਾਈ, ਤੇ ਉੱਧਰ ਕਰਕੇ ਆਉਣੇ ਕੱਲ੍ਹ ਨੂੰ ਸ਼ੋਪਿੰਗ।
ਹੂੰ।